ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਦਾਸ ਖਹਿੜਾ ਜੀ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਆਏ ਹਾਂ ਗਿਆਸਪੁਰੇ ਦੇ ਵਿੱਚ। ਆਪਾਂ ਦੇਖ ਸਕਦੇ ਹਾਂ ਵਾਰਡ ਨੰਬਰ ਬੱਤੀ ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹਾਂ ਕਿ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ, ਜਿੱਥੇ ਕਿ ਬਹੁਤ ਸਾਰੇ ਵਾਰਡ ਵਾਲੇ ਜਿਹੜੇ ਹਲਕਾ ਦੱਖਣੀ ਪੈਂਦਾ ਹੈ, ਜਿੱਥੇ ਐਮਐਲਏ ਅਰਜਿੰਦਰ ਕੌਰ ਛੀਨਾ ਔਰ ਆਪਾਂ ਦੇਖ ਸਕਦੇ ਇੱਥੋਂ ਦੇ ਪ੍ਰਬੰਧਕ, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਹ ਪ੍ਰੋਗਰਾਮ ਨੂੰ ਕਰਵਾਇਆ ਗਿਆ ਵਾ, ਇਸ ਨੂੰ ਉਦਘਾਟਨ ਕੀਤਾ ਗਿਆ ਹੈ ਪ੍ਰਬੰਧਕਾਂ ਵੱਲੋਂ। ਬਲਵੀਰ ਸਿੰਘ ਜੀ ਭੋਲਾ ਪ੍ਰਧਾਨ ਸਾਹਿਬ ਔਰ ਜਸਵਿੰਦਰ ਸਿੰਘ ਜੀ ਬਿੱਟੂ ਔਰ ਮਾਨ ਸਾਹਿਬ, ਉਹਨਾਂ ਧੰਨਵਾਦ ਕਰਦੇ ਹਾਂ। ਓਮ ਪ੍ਰਕਾਸ਼ ਜੀ ਸ਼ਰਮਾ, ਹੋਰ ਸਾਡੇ ਬਹੁਤ ਸਾਰੇ ਅਮਰ ਸਿੰਘ ਜੀ ਔਰ ਜਸਵਿੰਦਰ ਸਿੰਘ ਜੀ ਜੱਗੀ ਔਰ ਗਿਆਸਪੁਰਾ ਔਰ ਸਾਡੇ ਭਗਤ ਸਿੰਘ ਜੀ ਔਰ ਹਰਨੇਕ ਸਿੰਘ ਜੀ, ਦਵਿੰਦਰ ਕੁਮਾਰ ਔਰ ਸਾਡੇ ਸ਼ਰਮਾ ਜੀ ਔਰ ਭੋਲਾ ਮਾਨ ਜੀ ਔਰ ਸਾਡੇ ਨਿਰਮਲ ਸਿੰਘ ਜੀ ਔਰ ਸਾਡੇ ਦਵਿੰਦਰ ਸਿੰਘ ਬਿੱਟੂ ਜੀ ਔਰ ਜਿਹੜੇ ਕਿ ਬਹੁਤ ਸਾਰੇ ਪ੍ਰਬੰਧਕਾਂ ਵੱਲੋਂ ਜਿਹੜਾ ਕਿ ਅੱਜ ਇਹ ਟਿਊਬਵੈੱਲ ਦਾ ਉਦਘਾਟਨ ਕਰਵਾਇਆ ਗਿਆ। ਆਪਾਂ ਦੇਖ ਸਕਦੇ ਹਾਂ, ਤੁਹਾਨੂੰ ਆਓ ਉਹਨਾਂ ਨਾਲ ਮਤਲਬ ਮੁਲਾਕਾਤ ਕਰਾਉਂਦੇ ਹਾਂ ਕਿ ਤਕਰੀਬਨ ਉਦਘਾਟਨ ਕੀਤਾ ਵਾ, ਕਿੰਨੇ ਚਿਰ ਬਾਅਦ ਕੀਤਾ ਗਿਆ ਹੈ ਔਰ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਕਿ ਅੱਜ ਲੋਕਾਂ ਨੂੰ ਪਾਣੀ ਜਿਹੜੀ ਸਮੱਸਿਆ ਆ ਰਹੀ ਸੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪ੍ਰਬੰਧਕਾਂ ਨਾਲ ਕੀ ਕਹਿੰਦੇ ਆ। ਹਾਂ। ਸਰ, ਕੀ ਨਾਮ ਹੈ?
ਮੇਰਾ ਹੈਗਾ ਸਰਦਾਰ ਬਲਵੀਰ ਸਿੰਘ ਭੋਲਾ, ਆਮ ਆਦਮੀ ਪਾਰਟੀ ਪੰਜਾਬ, ਹਲਕਾ ਦੱਖਣੀ।
ਸਰ, ਅੱਜ ਜਿਹੜਾ ਕਿ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਵਾ ਇਸ ਏਰੀਏ ਦੇ ਵਿੱਚ, ਅਹ ਵਾਰਡ ਨੰਬਰ ਜੋ ਬੱਤੀ ਦੱਸਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹ ਆਪਣੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਸੀਗੀ। ਸਾਡੇ ਪਹਿਲਾਂ ਵੀ ਦੋ ਟਿਊਬਵੈੱਲ ਲੱਗੇ ਸੀ ਇੱਥੇ, ਉਹ ਦੋ ਟਿਊਬਵੈੱਲ ਖ ਇੱਕ ਤਾਂ ਟਿਊਬਵੈੱਲ ਖਰਾਬ ਹੋ ਗਿਆ ਸੀਗਾ, ਇਹਨੂੰ ਪੰਜ ਛੇ ਮਹੀਨੇ ਹੋ ਗਏ। ਪਹਿਲੀਆਂ ਸਰਕਾਰਾਂ ਨੇ ਵੀ ਇਹ ਗੌਰ ਨਹੀਂ ਰੱਖੀ ਅਤੇ ਅਸੀਂ ਹੁਣ ਜਿਹੜਾ ਇਹ ਟਿਊਬਵੈੱਲ ਲਵਾਇਆ ਹੈ, ਇਹ ਸਰਦਾ ਸ਼੍ਰੀਮਤੀ ਰਜਿੰਦਰਪਾਲ ਛੀਨਾ ਜੀ, ਸਾਡੇ ਐਮ ਐਲ ਏ ਸਾਹਿਬ, ਉਹਨਾਂ ਦੀ ਅਗਵਾਈ ਵਿੱਚ ਲੱਗਿਆ। ਉਹਨਾਂ ਦੀ ਬਹੁਤ ਭੱਜ ਦੌੜ ਕਰਕੇ ਲਵਾਇਆ ਇਹਨਾਂ ਨੇ ਟਿਊਬਵੈੱਲ। ਇਹ ਆਪਣਾ ਚੋਣ ਜਾਬਤੇ ਵਿੱਚ ਹੀ ਸ਼ੁਰੂ ਕਰਾਤਾ ਉਹਨਾਂ ਨੇ। ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ ਅਸੀਂ। ਜਿੱਥੇ ਪਹਿਲਾਂ ਟਿਊਬਵੈੱਲ ਸੀ, ਉਹ ਖਰਾਬ ਸੀਗਾ, ਇਸ ਕਰਕੇ ਉਸ ਜਗ੍ਹਾ 'ਤੇ ਨਹੀਂ ਲੱਗ ਲੱਗਿਆ। ਉੱਥੇ ਪਾਣੀ ਦੀ ਸਮੱਸਿਆ ਸੀਗੀ। ਪਹਿਲਾਂ ਦੋ ਟਿਊਬਵੈੱਲ ਉੱਥੇ ਖ ਖਰਾਬ ਹੋ ਗਏ ਸੀਗੇ, ਬੰਦ ਹੋ ਗਏ ਸੀ। ਉੱਥੇ ਪਾਣੀ ਦੀ ਸਮੱਸਿਆ ਸੀ, ਇਸ ਕਰਕੇ ਅਸੀਂ ਇਸ ਜਗ੍ਹਾ 'ਤੇ ਟਿਊਬਵੈੱਲ ਮੈਡਮ ਜੀ ਨੇ ਇੱਥੇ ਲਵਾਇਆ ਅਤੇ ਇੱਥੇ ਹੁਣ ਆਪਾਂ ਨੂੰ ਸਾਰੇ ਪਿੰਡਾਂ ਵਾਸੀਆਂ ਨੂੰ ਬਹੁਤ ਵਧੀਆ ਠੀਕ ਰਹੂਗਾ, ਪਾਣੀ ਬਹੁਤ ਵਧੀਆ ਹੋਊਗਾ ਹੁਣ। ਪਹਿਲਾਂ ਪਾਣੀ ਦੀ ਬਹੁਤ ਸਮੱਸਿਆ ਸੀ ਉਰੇ।
ਇਹ ਬਹੁਤ ਜ਼ਿਆਦਾ ਸਮੱਸਿਆ ਸੀ, ਲੇਕਿਨ ਜਿਹੜੇ ਹੁਣ ਇਹ ਟਿਊਬਵੈੱਲ ਲੱਗਣ ਦੇ ਨਾਲ ਇਹ ਲੋਕਾਂ ਦੇ ਘਰਾਂ ਤੱਕ ਪਾਣੀ ਪ੍ਰੋਪਰ ਜਾਏਗਾ,
ਪੂਰਾ ਪਾਣੀ ਜਾਊਗਾ ਜੀ। ਹੁਣ ਤੋਂ ਸਾਰੇ ਟਿਊਬਵੈੱਲ ਇਕੱਠੇ ਜੋ ਚੱਲਦੇ ਆ, ਫਿਰ ਇਹ ਇਸੇ ਇਸੇ ਚੀਜ਼ ਦੀ ਕਮੀ ਸੀ ਥੋੜ੍ਹੀ ਜਿਹੀ ਇਸ ਟਿਊਬਵੈੱਲ ਦੀ। ਹੁਣ ਸਾਡੇ ਪਿੰਡ 'ਚ ਪਾਣੀ ਦੀ ਕਮੀ ਨਹੀਂ ਆਊਗੀ।
ਹੁਣ ਜਿਹੜੇ ਬਹੁਤ ਸਾਰੇ ਕੰਮ ਰੁਕੇ ਹੋਏ ਨੇ ਚੋਣ ਦਫ਼ਤਰ ਵਿੱਚ ਟਾਈਮ ਤੇ ਰੁਕੇ ਹੋਏ ਸੀਗੇ, ਲੇਕਿਨ ਹੁਣ ਦੁਬਾਰਾ ਫਿਰ ਦੁਬਾਰਾ ਉਹਨਾਂ ਨੂੰ ਦੁਬਾਰਾ ਉਹ ਕੀਤੇ ਜਾਣਗੇ ਸਾਰੇ।
ਉਹ ਉਹ ਕੰਮਾਂ ਦੀ ਸਾਡੀ ਅੱਜ ਸਾਰੇ ਪੂਰੇ ਹਲਕਾ ਦੱਖਣੀ ਦੀ ਮੀਟਿੰਗ ਹੋਈ ਸੀ। ਸਾਡੀ ਮੈਡਮ ਜੀ ਨੇ ਸਾਨੂੰ ਬੁਲਾਇਆ ਸਾਰਿਆਂ ਨੂੰ, ਜਿੰਨੇ ਵੀ ਸਾਡੇ ਮੋਹਤਬਾਰ ਸੀ, ਜਿੰਨੇ ਪ੍ਰਧਾਨ ਸੀ, ਜਿੰਨੇ ਸਾਡੇ ਵਲੰਟੀਅਰ ਆ, ਜਿੰਨੇ ਵੀ ਸਾਡੇ ਨੁਮਾਇੰਦੇ ਨੇ, ਸਾਡੇ ਬਲਾਕ ਪ੍ਰਧਾਨ, ਸਾਡੇ ਵਾਰਡ ਪ੍ਰਧਾਨ, ਸਾਰਿਆਂ ਦੀ ਮੀਟਿੰਗ ਕਰੀ ਅੱਜ। ਸਾਰਿਆਂ ਨੂੰ ਹੀ ਇਹੀ ਦੁਹਰਾਇਆ ਗਿਆ ਵਾ। ਮੈਡਮ ਜੀ ਕਹਿੰਦੇ ਵੀ ਜੋ ਵੀ ਤੁਸੀਂ ਕੰਮ ਤੁਹਾਨੂੰ ਕਿਸੇ ਜਿੱਥੇ ਵੀ ਤੁਹਾਡਾ ਟਿਊਬਵੈੱਲ ਲੱਗਣ ਵਾਲਾ, ਜਿੱਥੇ ਵੀ ਤੁਹਾਡਾ ਕੋਈ ਵੀ ਕੰਮ ਆ, ਸਾਨੂੰ ਦੱਸੋ ਆ ਕੇ, ਤੁਹਾਡਾ ਉਸੇ ਪਹਿਲ ਦੇ ਆਧਾਰ 'ਤੇ ਕੰਮ ਹੋਊਗਾ ਅਤੇ ਆਪਾਂ ਕਿਸੇ ਵੀ ਆਪਣੇ ਪਬਲਿਕ ਨੂੰ ਸਮੱਸਿਆ ਨਹੀਂ ਆਉਣ ਦੇਣੀ।
ਹਾਂਜੀ ਸਰ, ਕੀ ਨਾਮ ਹੈ?
ਹਾਂਜੀ, ਮੇਰਾ ਨਾਂ ਜੀ ਸੂਬੇਦਾਰ ਰਮਨ ਸਿੰਘ ਗਿਆਸਪੁਰਾ ਜੀ।
ਸਰ, ਅੱਜ ਜਿਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਵਾ ਵਾਰਡ ਨੰਬਰ ਬੱਤੀ ਦੇ ਵਿੱਚ, ਕੀ ਕਹਿਣਾ?
ਦੇਖੋ ਜੀ, ਇਹ ਜੋ ਅੱਜ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਇਲਾਕੇ ਸਾਡੇ ਦੇ ਲੋਕਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਤਕਲੀਫ ਸੀ। ਛੇ ਛੇ ਸੱਤ ਮਹੀਨੇ ਤੋਂ ਪਹਿਲਾਂ ਦਾ ਬੋਰ ਬਹਿ ਗਿਆ ਸੀ ਅਤੇ ਉਹਦੇ ਵਾਸਤੇ ਜਿਹੜੇ ਦੋ ਦੋ ਤਿੰਨ ਟਿਊਬਵੈੱਲ ਚੱਲਦੇ ਸੀ, ਉਹ ਪੂਰਾ ਪਾਣੀ ਨਹੀਂ ਸੀ ਕਰ ਸਕਦੇ। ਇਹਦੇ ਵਾਸਤੇ ਪਿੰਡ ਦੇ ਲੋਕਾਂ ਨੇ ਦੀ ਡਿਮਾਂਡ ਸੀ, ਉਹਨਾਂ ਨੇ ਆਪਦੀ ਡਿਮਾਂਡ ਸ਼੍ਰੀਮਤੀ ਰਜਿੰਦਰ ਕੌਰ ਰਜਿੰਦਰ ਕੌਰ ਚੀਮਾ ਜੀ, ਐਮ ਐਲ ਏ ਦੱਖਣੀ, ਉਹਨਾਂ ਨੂੰ ਕਹੀ। ਉਹਨਾਂ ਨੇ ਇਹਨਾਂ ਦੀ ਫਰਿਆਦ ਸੁਣ ਕੇ ਸੁਣ ਕੇ ਇਹ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਇਹਦੀ ਫਾਈਲ ਬਣਾ ਕੇ ਇਹ ਟਿਊਬਵੈੱਲ ਸੈਂਕਸ਼ਨ ਕਰਵਾਇਆ ਔਰ ਅਸੀਂ ਮੈਡਮ ਛੀਨਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਲੋਕਾਂ ਦੀ ਤਕਲੀਫ ਨੂੰ ਮੱਦੇ ਰੱਖਦੇ ਹੋਏ ਪਹਿਲ ਦੇ ਆਧਾਰ 'ਤੇ ਟਿਊਬਵੈੱਲ ਦਾ ਲਗ ਲਾਉਣ ਦਾ ਉਪਰਾਲਾ ਕੀਤਾ ਹੈ, ਜਿਹੜੇ ਲੱਗਣ ਦੇ ਨਾਲ ਸਾਡੇ ਪਿੰਡ ਦੇ ਲੋਕਾਂ ਦੀ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜੂਗੀ। ਅਸੀਂ ਫੇਰ ਵੀ ਇਲਾਕਾ ਨਿਵਾਸੀ ਬੀਬੀ ਰਜਿੰਦਰ ਕੌਰ ਵੀ ਭੱਠਲ ਦੀ, ਰਜਿੰਦਰ ਛੀਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਹਾਂ ਸਰ, ਕੀ ਨਾਮ?
ਜਸਵਿੰਦਰ ਸਿੰਘ ਜੱਸੀ, ਗਿਆਸਪੁਰਾ।
ਇਹ ਵਾਰਡ ਨੰਬਰ ਕਿੰਨਾ ਜੀ?
ਵਾਰਡ ਨੰਬਰ ਬੱਤੀ ਆ ਜੀ।
ਅੱਜ ਜਿਹੜਾ ਇਹ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਇਲਾਕੇ ਦੀ ਕਈ ਮਹੀਨਿਆਂ ਤੋਂ ਇਹ ਡਿਮਾਂਡ ਸੀ, ਪਾਣੀ ਦੀ ਪ੍ਰੋਬਲਮ ਸੀ, ਟੈਂਕਰ ਮੰਗਾਉਂਦੇ ਸੀ ਕਦੇ ਕਿਸੇ ਢੰਗ ਨਾਲ ਬਹੁਤ ਔਖਾ ਰਿਹਾ, ਗਰਮੀ ਦਾ ਮੌਸਮ ਸੀਗਾ ਅਤੇ ਇਹ ਇਲਾਕੇ ਦੇ ਲੋਕਾਂ ਦੀ ਜਿਹੜੀ ਡਿਮਾਂਡ ਸੀ ਉਹ ਪੂਰੀ ਕੀਤੀ ਗਈ ਆ। ਦੋ ਥਾਂ 'ਤੇ ਹੋਰ ਚੈੱਕ ਕੀਤਾ ਸੀ, ਉੱਥੇ ਬੋਰ ਨਹੀਂ ਚੱਲਿਆ, ਫਿਰ ਇੱਥੇ ਲਿਆ ਕੇ ਫਿੱਟ ਕੀਤਾ। ਸਾਡੇ ਪਿੰਡ ਦਾ ਦਰਵਾਜ਼ਾ ਇਹ, ਦਰਵਾਜ਼ੇ ਦੇ ਮੂਹਰੇ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਦਿਸ਼ਾ ਨਿਰਦੇਸ਼ ਬਹੁਤ ਵਧੀਆ ਨੇ। ਉਹਨਾਂ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਵੀ ਸਾਰੇ ਪੰਜਾਬ ਦੇ ਵਾਸੀਆਂ ਨੂੰ ਕੋਈ ਵੀ ਤਕਲੀਫ ਨਾ ਹੋਵੇ, ਸੁੱਖ ਸਹੂਲਤਾਂ, ਬਿਜਲੀ, ਪਾਣੀ ਸਭ ਕੁਝ ਸਹੀ ਮਿਲੇ, ਉਹਨਾਂ ਦੇ ਅਨੁਸਾਰ ਹੀ ਸਾਡੀ ਸਤਿਕਾਰਯੋਗ M L A madam Rajinderpal Kaur Chhina ji ਨੇ ਬਹੁਤ ਮਿਹਨਤ ਕਰਕੇ ਇਹ ਕਾਰਪੋਰੇਸ਼ਨ 'ਚੋਂ ਪਾਸ ਕਰਾ ਕੇ ਲਿਆਂਦਾ ਟਿਊਬਵੈੱਲ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭੋਲਾ ਪ੍ਰਧਾਨ ਜੀ, ਹੋਰ ਪਿੰਡ ਦੇ ਪਤਵੰਤਿਆਂ ਨੇ, ਸਾਰਿਆਂ ਨੇ ਇਹ ਸਹਿਯੋਗ ਨਾਲ ਇਹ ਜਿਹੜਾ ਟਿਊਬਵੈੱਲ ਲੱਗਿਆ ਤਾਂ ਜੋ ਲੋਕਾਂ ਨੂੰ ਸਹੀ ਪਾਣੀ ਦੀ ਸਹੂਲਤ ਮਿਲ ਸਕੇ।
ਸਰ, ਪਹਿਲਾਂ ਜਿਹੜੇ ਟਿਊਬਵੈੱਲ ਲੱਗੇ ਕਿੰਨੇ ਕੁ ਲੱਗ ਚੁੱਕੇ ਇਸ ਟਾਈਮ ਦੇ ਇਸ ਇਲਾਕੇ ਵਾਰਡ
ਸਾਡੇ ਵਾਰਡ ਦੇ ਵਿੱਚ ਟਿਊਬਵੈੱਲ, ਕਿਉਂਕਿ ਵਾਰਡ ਬਹੁਤ ਵੱਡੀ ਹੈ ਜੀ, ਸਾਡੀ ਵੋਟ ਪਰਸੈਂਟੇਜ ਜੀ ਮੈਨੂੰ ਲੱਗਦਾ ਕੋਈ ਤੀਹ ਕੁ ਹਜ਼ਾਰ ਦੇ ਨੇੜੇ ਤੇੜੇ ਆ ਸਾਡੀ ਵਾਰਡ ਦੀ। ਮੈਨੂੰ ਲੱਗਦਾ ਸਾਡੇ ਲੁਧਿਆਣੇ ਸ਼ਹਿਰ ਤੋਂ ਸਭ ਤੋਂ ਵੱਡੀ ਵਾਰਡ ਇਹੀ ਹੋਣੀ ਆ। ਅਤੇ ਪਹਿਲਾਂ ਮੈਨੂੰ ਲੱਗਦਾ ਛੇ ਸੱਤ ਟਿਊਬਵੈੱਲ ਪਹਿਲਾਂ ਵੀ ਲੱਗੇ ਹੋਏ ਆ, ਪਰ ਉਹ ਪੁਰਾਣੇ ਹੋ ਗਏ ਤਾਂ ਕਿ ਪਾਣੀ ਡੂੰਘਾ ਹੋਈ ਜਾਂਦਾ, ਹੋਰ ਨਵੇਂ ਕਰਨ ਦੀ ਲੋੜ ਪੈਂਦੀ ਆ।
ਜਾਣੀ ਉਹ ਜਾਣੀ ਪਹਿਲਾਂ ਵਾਲੇ ਉਹ ਵੀ ਚੱਲ ਰਹੇ ਨੇ, ਇਹ ਵੀ ਜਾਣੀ ਕਿ ਲੋਕਾਂ ਦੀ ਸਹੂਲਤ ਲਈ ਲਗਾਇਆ ਗਿਆ।
ਹਾਂ, ਜਿਹੜਾ ਵੀ ਕੋਈ ਵਧਾਇਆ ਨਹੀਂ ਗਿਆ, ਇਹਦੀ ਥਾਂ 'ਤੇ ਜਿਹੜਾ ਲੱਗਿਆ ਹੋਇਆ ਸੀ ਉਹ ਖਰਾਬ ਹੋ ਗਿਆ ਕਿੰਨੇ ਮਹੀਨਿਆਂ ਤੋਂ, ਅਤੇ ਇਲੈਕਸ਼ਨ ਕੋਡ ਲੱਗਿਆ ਹੋਣ ਕਰਕੇ, ਚੋਣ ਜਾਬਤਾ ਲੱਗਿਆ ਹੋਣ ਕਰਕੇ ਇਹ ਜਿਹੜਾ ਲੇਟ ਹੋ ਗਿਆ ਕੰਮ। ਅਸੀਂ ਇਸ ਗੱਲ ਲਈ ਪੰਜਾਬ ਸਰਕਾਰ ਵੱਲੋਂ ਅਤੇ ਅਸੀਂ ਮਾਫੀ ਮੰਗਦੇ ਹਾਂ ਅਤੇ ਵੀ ਜਿਹੜਾ ਇਹ ਟਿਊਬਵੈੱਲ ਆ ਲੇਟ ਹੋ ਗਿਆ, ਪਰ ਚੋਣ ਜਾਬਤਾ ਲੱਗਿਆ ਹੋਣ ਕਰਕੇ ਇਹ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ। ਫਿਰ ਵੀ ਇਹ ਕੰਮ ਸਿਰੇ ਚੜ੍ਹਿਆ, ਸਾਰਿਆਂ ਨੂੰ ਵਧਾਈ ਆ ਇਲਾਕਾ ਨਿਵਾਸੀਆਂ ਨੂੰ, ਬਹੁਤ ਬਹੁਤ ਧੰਨਵਾਦ।